ਹਾਂਜੀ, ਪਿਓਰ ਬੀਬਾ ਕਾਟਨ ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਇਹਨਾਂ ਸੂਟਾਂ ਉੱਤੇ ਤੁਹਾਨੂੰ ਲੈਸਸ ਮਿਲ ਜਾਣਗੀਆਂ, ਕੋਈ ਵੱਖਰੀਆਂ ਆਪਣੀਆਂ ਲੈਸ ਬਾਈ ਕਰਕੇ ਲਗਾਉਣ ਦੀ ਲੋੜ ਨਹੀਂ ਹੈਗੀ। ਡਿਜ਼ਾਈਨ ਬਣਿਆ ਹੋਇਆ ਲੈਸਾਂ ਦਾ ਔਰ ਇਸ ਦੇ ਨਾਲ ਦੁਪੱਟਾ ਰਹੇਗਾ। ਦੁਪੱਟੇ ਦੀ 240 ਕੱਟ ਰਹੇਗੀ, ਫੋਰ ਸਾਈਡ ਲੈਸ ਲੱਗੀ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 800, ਫ੍ਰੀ ਸ਼ਿਪਿੰਗ। ਮੇਰਾ WhatsApp number ਉੱਪਰ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਨੈਕਸਟ ਹੈ ਜੀ ਆਪਣੇ ਕੋਲ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਇਹ ਵੀ ਸੂਟਾਂ ਦੇ ਬਹੁਤ ਜ਼ਿਆਦਾ ਮੈਸੇਜ, ਸਕਰੀਨਸ਼ਾਟ ਆ ਰਹੇ ਸੀ। ਰੀਸਟਾਕ ਹੋ ਚੁੱਕਾ ਹੈ। ਪਿਓਰ ਕਾਟਨ AK tax brand ਦਾ ਸੂਟ ਰਹੇਗਾ। 5 ਮੀਟਰ ਸੂਟ ਦੀ ਕੱਟ ਮਿਲੇਗੀ, 450 ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਲਿਮਟਿਡ ਸਟਾਕ ਆ। ਆਪਣਾ ਜਲਦੀ ਜਲਦੀ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਲਾਈਟ, ਡਾਰਕ ਆਪਾਂ ਇਹਨਾਂ ਵਿੱਚ ਕਲਰ ਐਡ ਕਰ ਦਿੱਤੇ ਗਏ ਨੇ ਜੋ ਆਪਣੇ ਕੋਲ ਅਵੇਲੇਬਲ ਸੀ। ਇਹਨਾਂ ਸੂਟਾਂ ਦੇ ਵਿੱਚ ਦੋ ਦੋ, ਤਿੰਨ ਤਿੰਨ ਪੀਸ ਹੀ ਹੈਗੇ ਨੇ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਪਹਿਲਾਂ ਮੈਸੇਜ ਕੀਤੇ ਹੋਏ ਸੀ, ਉਹ ਹੁਣ ਮੈਨੂੰ ਦੁਬਾਰਾ ਮੈਸੇਜ ਕਰ ਲੈਣ। ਚੈਨਲ ਤੇ ਨਵੇਂ ਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ। ਨੈਕਸਟ ਹੈ ਜੀ ਆਪਣੇ ਕੋਲ ਇਹ ਪਿਓਰ ਮਸਲੀਨ ਕਾਟਨ ਦਾ 2.5 ਮੀਟਰ ਸ਼ਰਟ ਰਹੇਗੀ। ਫੁਲਕਾਰੀ ਡਿਜ਼ਾਈਨ ਬਣਿਆ ਹੋਇਆ, ਵਿਦ ਕੰਟਰਾਸਟ ਬਾਟਮ ਰਹੇਗੀ ਮਸਲੀਨ ਕਾਟਨ ਦੀ 2.5 ਮੀਟਰ, ਵਰਕ ਹੋਇਆ ਬਾਟਮ ਤੇ ਵੀ, ਸੋਲੋ ਰਸਟ ਕਲਰ ਰਹੇਗਾ। ਇਹਨਾਂ ਇਸ ਦੇ ਨਾਲ ਦੁਪੱਟਾ ਰਹੇ, ਮਸਲੀਨ ਦਾ ਦੁਪੱਟਾ, ਵਰਕ ਹੋਇਆ ਦੁਪੱਟੇ ਤੇ। ਪ੍ਰਾਈਸ ਰਹੇਗਾ 850, ਫ੍ਰੀ ਸ਼ਿਪਿੰਗ। ਇਹ ਵਾਲੇ ਸੂਟ ਨੇ ਆਪਣੇ ਕੋਲ ਮੈਚਿੰਗ ਕੈਮਰਿਕ ਕਾਟਨ ਦੇ ਸੂਟ ਰਹਿਣਗੇ। 450 ਇਹਨਾਂ ਸੂਟਾਂ ਦਾ ਪ੍ਰਾਈਸ ਆ। ਨਿਊ ਆਪਾਂ ਕਲਰ ਐਡ ਕਰ ਦਿੱਤੇ ਨੇ। ਡੇਲੀ ਆਪਣੇ ਕੋਲ ਨਿਊ ਪ੍ਰਿੰਟ ਆਉਂਦੇ ਰਹਿੰਦੇ ਨੇ। ਇਹ ਆਲ ਓਵਰ ਸੂਟ ਰਹਿਣਗੇ 3.5 ਮੀਟਰ ਵੱਡੇ ਪਣੇ ਦਾ। ਤੁਸੀਂ ਇਹ ਵੀ ਬਾਈ ਕਰ ਸਕਦੇ ਹੋ 450 ਫ੍ਰੀ ਸ਼ਿਪਿੰਗ ਦੇ ਵਿੱਚ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।